ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਜਲਾਲਾਬਾਦ ਹਲਕੇ ਦੇ ਪਿੰਡ ਕਾਠਗੜ੍ਹ ਤੋਂ ਤਸਵੀਰਾਂ ਸਾਹਮਣੇ ਆਈਆਂ ਹਨ, ਜਿੱਥੇ ਕਿ ਇੱਕ ਨੌਜਵਾਨ ਚਿੱਟੇ ਦਾ ਸੇਵਨ ਕਰਦਾ ਪਿੰਡ ਵਾਸੀਆਂ ਵੱਲੋਂ ਫੜਿਆ ਗਿਆ ਹੈ। ਜਿਨ੍ਹਾਂ ਕੋਲੋਂ ਚਿੱਟਾ ਲੈ ਕੇ ਆਇਆ ਸੀਗਾ, ਉਹਨਾਂ ਦਾ ਵੀ ਨਾਮ ਲੈ ਰਿਹਾ ਹੈ। ਪਿੰਡ ਵਾਸੀ ਨੇ ਸਖਤਾਈ ਨਾਲ ਪੁੱਛਗਿੱਛ ਕਰਨ ਦੌਰਾਨ ਉਸ ਨੇ ਮੰਨਿਆ ਕਿ ਮੈਂ ਪਿੰਡ ਦੇ ਇੱਕ ਵਿਅਕਤੀ ਕੋਲੋਂ ਚਿੱਟਾ ਲੈ ਕੇ ਆਇਆ ਹਾਂ। ਇੱਥੇ ਦੱਸ ਦਈਏ ਕਿ ਪੰਜਾਬ ਪੁਲਿਸ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ ਕਿ ਪਿੰਡਾਂ ਵਿੱਚੋਂ 80% ਨਸ਼ਾ ਖਤਮ ਹੋ ਚੁੱਕਿਆ ਹੈ। ਇੱਥੇ ਦੱਸ ਦਈਏ ਕਿ ਜਲਾਲਾਬਾਦ ਹਲਕੇ ਦੇ ਆਸ-ਪਾਸ ਪਿੰਡਾਂ ਵਿੱਚ ਜੋ ਨਸ਼ੇ ਦੀ ਭਰਮਾਰ ਹੈ, ਉਸੇ ਤਰ੍ਹਾਂ ਜਾਰੀ ਹੈ। ਉਸੇ ਤਰ੍ਹਾਂ ਨੌਜਵਾਨ ਨਸ਼ਾ ਲੈ ਰਹੇ ਹਨ। ਪਿੰਡਾਂ ਵਿੱਚ ਪ੍ਰੇਗਾ ਕੈਪਸੂਲ, ਗੋਲੀਆਂ ਵਗੈਰਾ ਧੜੱਲੇ ਨਾਲ ਵਿਕ ਰਹੀਆਂ ਹਨ। ਇੱਥੇ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹਨਾਂ ਵਿਰੁੱਧ ਕੀ ਕਾਰਵਾਈ ਕਰਦੀ ਹੈ। ਆਓ ਸੁਣਾਉਂਦੇ ਹਾਂ ਤੁਹਾਨੂੰ ਇਹਨਾਂ ਦੀ ਜ਼ੁਬਾਨੀ।
ਕਿਹਦੇ ਕੋਲ ਲੈਂਦਾ ਈ? ਬੋਲ ਪੈ। ਤੈਨੂੰ ਖੁੱਲ੍ਹੀ ਛੁੱਟੀ ਵੀਰ, ਸਾਨੂੰ ਕੋਈ।
ਤੈਨੂੰ ਕਿਸੇ ਬੰਦੇ ਨੇ ਕਿਹੜੀ ਗਲੀ 'ਚ ਸਮਾਨ ਫੜਾਈ, ਬਾਅਦ 'ਚ ਤੈਨੂੰ ਅਸੀਂ ਦੱਸ ਦੇਵਾਂਗੇ। ਪਹਿਲਾਂ ਤਾਂ ਮੂੰਹ ਦੱਸ ਦੇ, ਕਿਹੜਾ ਤੈਨੂੰ ਫੜਾ ਤੇ ਗਿਆ, ਕਿਹੜਾ ਪਤਾ ਤੇਰੇ ਮੋਟਰਸਾਈਕਲ ਦਾ ਮੂੰਹ ਹੈਗਾ, ਸਾਰਾ ਤੈਨੂੰ ਖਬਰ ਆ ਗਈ।
ਦੱਸਣਾ ਈ ਕਿ ਤੇਰੇ ਖਹਿੜਾ ਛੁਡਾਣਾ ਈ ਕਿ ਨਹੀਂ ਛੁਡਾਣਾ ਈ, ਪਹਿਲਾਂ ਦੱਸ ਦੇ। ਖਹਿੜਾ ਛੁਡਾਣਾ ਈ ਕਿ ਨਹੀਂ ਛੁਡਾਣਾ ਈ? ਛੁਡਾਣਾ ਈ ਕਿ ਨਹੀਂ ਖਹਿੜਾ ਛੁਡਾਣਾ ਈ? ਤੇ ਫਿਰ ਕਿਹਦੇ ਕੋਲ ਲੈ ਕੇ ਆਇਆ? ਹੈਂ? ਗੁਰਮੇਲ ਕਿਹੜਾ? ਕਿਹੜਾ ਵੀ ਉਹ? ਕਿਹਦਾ ਮੁੰਡਾ ਹੈ?
ਪਤਾ ਹੀ ਹੁਣ।
ਤੈਨੂੰ ਪਤਾ ਕਿਹਦਾ ਮੁੰਡਾ ਹੈ?
ਇਹਨਾਂ ਤਾਂ ਮੈਨੂੰ ਵੀ ਨਹੀਂ ਪਤਾ ਕਿਹਦਾ ਮੁੰਡਾ, ਨਾ ਮੈਨੂੰ ਨਹੀਂ ਪਤਾ।
ਕੀ ਕੰਮ ਕਰਦਾ ਉਹ?
ਕਰਦਾ ਕਿ ਚਿੱਟੇ ਦਾ ਕੰਮ ਕਰਦਾ, ਹੋਰ ਹੈਗਾ ਪੈ।
ਕੰਮ ਹੋਰ ਵੀ ਕਰਦਾ ਰਿਹਾ ਪਹਿਲਾਂ ਕੋਈ? ਚਿੱਟੇ ਦੇ ਕੰਮ ਕਰਦਾ ਹੈ?
ਪਤਾ ਨਹੀਂ ਹੁਣ ਇਹ ਬਾਈ ਕੰਮ
ਕਿਹਦੇ ਤੇ ਆਇਆ? ਕਿਹਦੇ ਤੇ ਆਇਆ? ਕਿਹਦੇ ਤੇ ਆਇਆ ਸੀ ਫੜਾਉਣ?
ਮੇਰੀ ਗੱਲ ਸੁਣ ਵੀਰ, ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ। ਇਹ ਤੂੰ ਦੱਸਣਾ ਈ, ਚੀਜ਼ ਤੂੰ ਲਈ, ਠੀਕ ਏ? ਤੂੰ ਦੱਸ ਆਪਦੀ ਜ਼ੁਬਾਨ ਨਾਲ ਜਿਹੜਾ ਕੁਝ ਲਈ।
ਚੱਲ ਯਾਰ, ਗਲਤੀ ਹੋ ਗਈ ਯਾਰ, ਤੂੰ ਆਂਹਦਾ ਪਿਆ ਅੱਗੇ ਤੋਂ ਬਾਅਦ ਨਹੀਂ ਲਾਂਦੇ। ਹੋਰ ਦੱਸ ਯਾਰ ਬਾਈ, ਹੋਰ ਦੱਸ। ਇੱਕ ਵਾਰ ਤਾਂ ਬੰਦੇ ਨੂੰ ਵਾਰਨਿੰਗ ਦੇਣੀ ਚਾਹੀਦੀ ਏ। ਹੋਰ ਦੱਸ ਤੇ ਕਸਮ ਲੱਗੇ ਦੀ ਮਹਾਰਾਜ ਦਾ।
ਇੱਕ ਮਿੰਟ, ਤੈਨੂੰ ਉਹਦੇ ਨਾਲ ਉਹ ਉੱਥੇ ਫੜਾ ਸੀ, ਤੂੰ ਅੱਗੋਂ ਗੱਲ ਕੀ ਕੀਤੀ ਆ?
ਕਿੰਨੇ? ਮੈਂ ਕੋਈ ਗੱਲ ਨਹੀਂ ਕੀਤੀ, ਫੜਾ ਕੋਈ ਯਾਰ।
ਤੂੰ ਬਸ ਵੀ ਤੂੰ ਗੁਰਮੇਲ ਕੋਲ ਲਿਆਂਦਾ ਈ? ਹਾਂ। ਹੁਣੇ ਫੜਾਇਆ ਸੀ ਤੈਨੂੰ? ਹਾਂ। ਹੁਣੇ ਫੜਾ ਗਿਆ, ਕਿੱਥੇ ਫੜਾ ਗਿਆ?
ਉਹ ਮੋੜ ਤੇ।
ਮੋੜ ਤੇ? ਠੀਕ ਹੈ।